ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਅਸੀਂ ਘੱਲੂਘਾਰਾ ਛੰਭ ਤੋਂ ਆਉਂਦੇ ਆ ਜੀ। ਸ਼ਹੀਦਾਂ ਸਾਹਿਬ ਆਣ ਕੇ ਇੱਥੇ ਸੇਵਾ ਕਰਦੇ ਆ ਮਨ ਧਨ ਦੇ ਨਾਲ, ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਸਾਡੀਆਂ, ਬੜੀ ਸੰਤੁਸ਼ਟੀ ਮਿਲਦੀ ਆ ਜੀ, ਬੜੀ ਚੜ੍ਹਦੀ ਕਲਾ 'ਚ ਰਹੀਦਾ ਜੀ।
ਜੋ ਸੰਗਤ ਚੁਪਹਿਰਾ ਕੱਟਣ ਆਉਂਦੀ ਹੈ, ਕਿਵੇਂ ਦਾ ਲੱਗਦਾ ਦੇਖਣ?
ਚੁਪਹਿਰੇ ਤੇ ਸਾਡੇ ਰੋਮ ਰੋਮ ਖੜੇ ਹੋ ਜਾਂਦੇ ਆ ਬਾਬਾ ਜੀ, ਤੇ ਮਹਾਰਾਜ ਆਪ ਅੰਗ ਸੰਗ ਸਹਾਈ ਹੋ ਕੇ ਸਾਡੇ ਕੋਲੋਂ ਸੇਵਾ ਲੈਂਦੇ ਆ ਤੇ ਅਸੀਂ ਸੇਵਾ ਕਰਦੇ ਆ ਜੀ। ਚੜ੍ਹਦੀਆਂ ਕਲਾ 'ਚ ਰਹਿੰਦੇ ਆ ਜਿਉਂ ਹੀ ਆਉਂਦੇ ਆ ਜੀ।
ਬਾਬਾ ਜੀ, ਬਾਬਾ ਦੀਪ ਸਿੰਘ ਦੇ ਗੁਰਦੁਆਰੇ ਕਿਵੇਂ ਲੱਗਦਾ ਤੁਹਾਨੂੰ ਆ ਕੇ?
ਸਾਨੂੰ ਇੱਥੇ ਬਹੁਤ ਵਧੀਆ ਤੇ ਬਹੁਤ ਵਧੀਆ ਅਰੇਂਜਮੈਂਟ ਵਾ, ਬਹੁਤ ਵਧੀਆ ਰਹਿਣ ਸਹਿਣ ਦਾ ਸਾਰਾ ਪ੍ਰੋਗਰਾਮ ਆ ਜੀ, ਤੇ ਮਹਾਰਾਜ ਦੀ ਬਹੁਤ ਕਿਰਪਾ ਵਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ 1 ਸਾਲ ਹੋ ਗਿਆ ਜੀ ਮਹਾਰਾਜ ਦੀ ਸੇਵਾ ਕਰਦਿਆਂ ਨੂੰ। ਸੇਵਾ ਵਿੱਚ ਹੀ ਮੇਵਾ ਮਿਲਦਾ ਪਿਆ ਜੀ, ਚੜ੍ਹਦੀਆਂ ਕਲਾ 'ਚ ਆ ਜੀ।
ਬਾਬਾ ਜੀ, ਚੁਪਹਿਰਾ ਹੁੰਦਾ ਕੀ ਹੈ ਜੀ?
ਚੁਪਹਿਰੇ ਦੀ ਸੇਵਾ ਬਾਬਾ ਜੀ ਇੱਦਾਂ ਵਾ ਜੀ, ਮਹਾਰਾਜ ਦੇ ਸਵੇਰ ਦੇ ਟਾਈਮ ਤੇ 12 ਵਜੇ ਸ਼ੁਰੂ ਹੁੰਦਾ ਜੀ। ਪੰਜ ਬਾਣੀਆਂ ਜਪਜੀ ਸਾਹਿਬ ਦੀਆਂ, ਦੋ ਬਾਣੀਆਂ ਆਪਣੇ ਪੰਜ ਬਾਣੀਆਂ ਬਾਬੇ ਦੀਆਂ ਚੱਲਦੀਆਂ ਬਾਅਦ 'ਚ ਜੀ। ਉਸ ਤੋਂ ਬਾਅਦ 1:30 ਵਜੇ ਸੁਖਮਨੀ ਸਾਹਿਬ ਦੇ ਪਾਠ ਚੱਲ ਪੈਂਦੇ ਆ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਜੀ, ਤਨ ਮਨ ਧਨ ਦੇ ਨਾਲੋਂ ਬਾਬੇ ਦੀ ਸੇਵਾ ਆਣ ਕੇ ਕਰੋ ਤੇ ਮੇਵੇ ਲਓ ਜੀ, ਮਨੋਕਾਮਨਾ ਆਪਣੀਆਂ ਪੂਰੀਆਂ ਕਰੋ, ਚੜ੍ਹਦੀਆਂ ਕਲਾ 'ਚ ਰਹੋ ਜੀ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਚੁਪਹਿਰਾ ਸਾਹਿਬ ਤੇ ਸੰਗਤਾਂ ਕਾਫੀ ਹਾਜ਼ਰੀ ਭਰ ਰਹੀਆਂ ਨੇ, ਠੀਕ ਹੈ ਜੀ। ਹੁਣ ਕਈਆਂ ਦਾ ਇਹ ਸਵਾਲ ਹੁੰਦਾ ਆ ਵੀ ਚੁਪਹਿਰੇ ਸਾਹਿਬ 'ਤੇ ਕਿਉਂ ਮਨੋਕਾਮਨਾ ਪੂਰੀ ਹੁੰਦੀ ਹੈ। ਜਦੋਂ ਇੱਕ ਪਾਠ ਆਪਾਂ ਕਰਦੇ ਹਾਂ ਤੇ ਜਦੋਂ ਸੰਗਤੀ ਰੂਪ 'ਚ ਲੱਖਾਂ ਪਾਠ ਹੁੰਦੇ ਨੇ ਤਾਂ ਉਹਨਾਂ ਦਾ ਫਲ ਕਈ ਗੁਣਾ ਵੱਧ ਜਾਂਦਾ ਆ, ਠੀਕ ਹੈ ਜੀ। ਤਾਂ ਕਰਕੇ ਇੱਥੇ ਹਰ ਇੱਕ ਦੀ ਮਨੋਕਾਮਨਾ ਪੂਰੀ, ਕਿਉਂਕਿ ਸੰਗਤ ਦੇ ਰੂਪ 'ਚ ਪਤਾ ਨਹੀਂ ਕਿ ਇਹੋ ਜਿਹੀ ਕਿਹੜੀ ਰੂਹ ਬੈਠੀ ਹੋਈ ਹੈ, ਠੀਕ ਹੈ ਨਾ। ਤਾਂ ਕਰਕੇ ਚੁਪਹਿਰੇ ਸਾਹਿਬ 'ਤੇ ਹਾਜ਼ਰੀ ਭਰਨੀ, ਮਨੋਕਾਮਨਾ ਕਾਫੀ ਪੂਰੀਆਂ ਹੁੰਦੀਆਂ ਨੇ ਜੀ।
ਲੱਖਾਂ 'ਚ ਹੀ ਸੰਗਤ ਪਹੁੰਚ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮਹਾਰਾਜ ਦੀ ਕਿਰਪਾ ਹੈ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੈ, ਸ਼ਹੀਦਾਂ ਦਾ ਸਥਾਨ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ।
ਬਾਬਾ ਜੀ, ਤੁਸੀਂ ਕਿੱਥੋਂ ਆਉਂਦੇ, ਤੁਹਾਨੂੰ ਕਿਵੇਂ ਲੱਗਦਾ ਇੱਥੇ ਆ ਕੇ?
ਮੈਂ ਬਾਬਾ ਜੀ ਲੁਧਿਆਣੇ ਤੋਂ ਆਉਂਦਾ ਜੀ।
ਲੁਧਿਆਣੇ ਤੋਂ ਸਪੈਸ਼ਲੀ ਚੁਪਹਿਰਾ ਕੱਟਣ?
ਹਾਂਜੀ, ਮਹਾਰਾਜ ਦੀ ਬੜੀ ਅਪਾਰ ਕਿਰਪਾ ਸ਼ਹੀਦਾਂ ਸਿੰਘਾਂ ਦੀ ਜੀ।
ਤੇ ਵਾਹਿਗੁਰੂ ਕਿਵੇਂ ਦਾ ਲੱਗਦਾ ਜੀ ਤੁਹਾਨੂੰ ਆ ਕੇ?
ਆਨੰਦ ਆ ਜੀ ਪੂਰੇ,
ਅਲੌਕਿਕ ਨਜ਼ਾਰਾ ਹੈ ਜੀ ਦੇਖਣ ਨੂੰ ਮਿਲਦਾ।
ਪੂਰਾ ਅਲੌਕਿਕ ਨਜ਼ਾਰਾ ਜੀ, ਸ਼ਹੀਦਾਂ ਦੀ ਕਿਰਪਾ, ਹਰ ਇੱਕ ਦੀ ਮਨੋਕਾਮਨਾ, ਸ਼ੁਭ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ ਸਭ ਦੀਆਂ ਜੀ।
ਬਾਬਾ ਜੀ, ਤੁਹਾਡੇ ਨਾਲ ਵੀ ਕੁਝ ਹੋਇਆ ਐਵੇਂ ਦਾ?
ਹਾਂਜੀ
ਮਨੋਕਾਮਨਾ ਹੋਈ ਹੈ?
ਹਾਂਜੀ, ਇੱਥੇ ਸਾਰੀਆਂ ਸੰਗਤਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ, ਸ਼ੁਭ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਵਿੰਦਰ ਕੌਰ ਹੈ, ਮੈਂ ਤਰਨਤਾਰਨ ਸ਼ਹਿਰ ਦੀ ਰਹਿਣ ਵਾਲੀ ਹਾਂ। ਮੈਂ ਬਾਬਾ ਦੀਪ ਸਿੰਘ ਦੇ ਚੁਪਹਿਰੇ ਆਪਣੇ ਤਨੋਂ ਮਨੋਂ ਬੜੀ ਸ਼ਰਧਾ ਦੇ ਭਾਵਨਾ ਦੇ ਨਾਲ ਆਈ ਹਾਂ। ਮੈਂ ਇੱਥੇ ਬਾਬਾ ਦੀਪ ਸਿੰਘ ਦੇ ਚੁਪਹਿਰੇ, ਮੇਰੇ ਮਨ ਦੇ ਵਿੱਚ ਇੱਛਾ ਸੀਗੀ ਵੀ ਮੈਂ ਇਹ ਚੁਪਹਿਰੇ ਕੱਟਾਂ, ਮੇਰੇ ਬੱਚੇ ਦਾ ਬਾਹਰ ਦਾ ਵੀਜ਼ਾ ਬੜੀ ਜ਼ਿਆਦਾ ਤੋਂ ਰਿਫਿਊਜ਼ਲਸ ਆਉਂਦੀਆਂ ਪਈਆਂ ਸੀਗੀਆਂ। ਸਾਡੇ ਕਿਸੇ ਭੈਣ ਭਰਾ ਨੇ ਮੈਨੂੰ ਕਿਹਾ ਵੀ ਤੁਸੀਂ ਤੇ ਬਾਬਾ ਦੀਪ ਸਿੰਘ ਦੇ ਚੁਪਹਿਰੇ ਕੱਟੋ ਤੇ ਆਸਾਂ ਮੁਰਾਦਾਂ ਪੂਰੀਆਂ ਕਰਦੇ ਹੋ।
ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ, ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹਾਂਗੀ ਸਾਰੀ ਸੰਗਤ ਨੂੰ, ਇਹ ਸੰਗਤ ਦੇ ਵਿੱਚ ਪਤਾ ਨਹੀਂ ਕਿਹੜੇ ਰੂਪ ਵਿੱਚ ਬਾਬਾ ਦੀਪ ਸਿੰਘ ਜੀ ਆਪ ਆਉਂਦੇ ਆ ਤੇ ਉਹਨਾਂ ਦੀਆਂ ਝੋਲੀਆਂ ਭਰਦੇ ਆ, ਤੇ ਮੈਂ ਵੀ ਉਹਨਾਂ ਕੋਲੋਂ ਝੋਲੀ ਭਰਵਾਉਣ ਆਈ ਆ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਮੈਂ ਬਾਬਾ ਦੀਪ ਸਿੰਘ ਮੇਰੇ ਬੱਚੇ ਦਾ ਵੀਜ਼ਾ ਜ਼ਰੂਰ ਲਾਣਗੇ। ਇੱਥੋਂ ਹੀ ਆਸਾਂ ਮੁਰਾਦਾਂ ਪੂਰੀਆਂ ਹੋਣੀਆਂ ਮੇਰੀਆਂ, ਹੋਰ ਕਿਸੇ ਦਰ ਤੇ ਨਹੀਂ ਜਾਣਾ। ਸਾਰੀ ਸੰਗਤ ਇੱਥੇ ਹੀ ਆਉਣ, ਕਿਤੇ ਹੋਰ ਨਾ ਜਾਣ। ਬਾਬਾ ਦੀਪ ਸਿੰਘ ਸੰਗਤ ਵਿੱਚ ਆਪ ਤੁਰੇ ਫਿਰਦੇ, ਹਾਜ਼ਰ ਨਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ।
ਲੱਖਾਂ ਦੀ ਸੰਗਤ ਦੇਖ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਪਈ ਆ ਵੀ ਜਿਹੜਾ ਅਸੀਂ ਹੁਣ ਸੋਚਿਆ ਆਉਣ ਵਾਸਤੇ, ਇਹ ਪਹਿਲੇ ਕਿਉਂ ਨਹੀਂ ਸੋਚਿਆ? ਜਿਹੜੀਆਂ ਸਾਡੀਆਂ ਰਿਫਿਊਜ਼ਲਾਂ ਬੱਚੇ ਦੀਆਂ ਆਈਆਂ ਵਾ, ਹੋ ਸਕਦਾ ਨਾ ਆਉਂਦੀਆਂ। ਚਲੋ ਦੇਰ ਬਾਅਦ ਹੀ ਸਹੀ ਆਏ ਆ ਦਰ ਤੇ, ਕੁਛ ਪ੍ਰਾਪਤੀ ਲੈ ਕੇ ਜਾਵਾਂਗੇ।
ਖੁਸ਼ੀ ਹੈ ਜੀ ਅੱਜ ਮਨ 'ਚ ਪੂਰੀ?
ਹਾਂਜੀ,
ਖੁਸ਼ੀ ਹੈ ਜੀ ਮਨ 'ਚ ਪੂਰੀ?
ਤੁਸੀਂ ਕੀ?
ਮਨ 'ਚ ਖੁਸ਼ੀ ਹੈ ਜੀ ਬਾਬਾ ਦੀਪ ਸਿੰਘ?
ਬਹੁਤ ਬਹੁਤ, ਬਾਬਾ ਦੀਪ ਸਿੰਘ ਤੋਂ ਉੱਪਰ ਕੋਈ ਸਥਾਨ ਨਹੀਂ ਜੇ ਹੈਗਾ। ਮੈਂ ਆਪਣੇ ਤਨੋਂ ਮਨੋਂ ਦਿਲੋਂ ਬਾਬਾ ਦੀਪ ਸਿੰਘ ਦਾ ਬਹੁਤ ਸਤਿਕਾਰ ਕਰਦੀ ਹਾਂ, ਇਹਨਾਂ ਤੋਂ ਉੱਪਰ ਕੋਈ ਨਹੀਂ ਜੇ ਹੈਗਾ। ਸਾਰੀ ਸੰਗਤ ਇਹ ਜਿਹੜੀ ਦੁਨੀਆ ਇੱਧਰ ਉੱਧਰ ਤੁਰੀ ਫਿਰਦੀ ਆ, ਮੈਂ ਤਾਂ ਕਹਿੰਦੀ ਬਾਬਾ ਦੀਪ ਸਿੰਘ ਦੇ ਦਰ ਤੇ ਆਓ, ਆਪਣੀਆਂ ਝੋਲੀਆਂ ਭਰਵਾਵੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲੱਖਾਂ ਕਰੋੜਾਂ ਸੰਗਤਾਂ ਆਉਂਦੀਆਂ ਵਾ, ਦੂਰੋਂ ਦੂਰੋਂ ਆਉਂਦੀਆਂ ਵਾ ਜੀ। ਸਾਡਾ ਇਹੋ ਇਲਾਕਾ ਵਾ, ਸੰਗਤ ਆਉਂਦੀ ਆ, ਸਾਨੂੰ ਦਰਸ਼ਨਾਂ ਦਾ ਮੌਕਾ ਦਿੰਦੀ ਆ ਜੀ। ਬਹੁਤ ਵਧੀਆ ਵਾ ਜੀ। ਇੱਥੇ ਆਣ ਕੇ ਅਨੇਕਾਂ ਸੰਗਤਾਂ ਜਪ ਤਪ ਕਰਦੀਆਂ ਵਾ, ਕੁਝ ਸੇਵਾਦਾਰ ਸੇਵਾ ਕਰਦੇ ਨੇ, ਕੋਈ ਸੰਗਤਾਂ ਸੇਵਾ 'ਚ ਹਿੱਸਾ ਲੈਂਦੀਆਂ ਵਾ ਜੀ। ਸੋ ਬਾਬਾ ਦੀਪ ਸਿੰਘ ਜੀ ਦਾ ਲੱਖ ਲੱਖ ਸ਼ੁਕਰਾਨਾ ਵਾ ਜੀ, ਇਸ ਦਰ ਦੇ ਉੱਤੇ ਉਹਨਾਂ ਨੇ ਆਪਣੇ ਚਰਨ ਪਾ ਕੇ ਇਹ ਥਾਂ ਨੂੰ ਪਵਿੱਤਰ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।